ਇਹ ਗੋਇੰਦਵਾਲ ਸਾਹਿਬ ਦੀ ਧਰਤੀ ਹੈ ਪਿਆਰਿਓ, ਜਿਸ ਧਰਤੀ ਤੇ ਔਰਤ ਦਾ ਸਤਿਕਾਰ ਤੇ ਸਨਮਾਨ ਕਰਦੇ ਆ। ਮੇਰੇ ਸਾਹਿਬ ਨੇ ਜਿੱਥੇ ਸਤੀ ਪ੍ਰਥਾ ਨੂੰ ਖਤਮ ਕਰਵਾਇਆ, ਘੁਣ ਦੀ ਪ੍ਰਥਾ ਨੂੰ ਖਤਮ ਕਰਵਾਇਆ, ਪਿਆਰਿਓ, ਉਹਦੇ ਨਾਲ ਨਾਲ ਮੇਰੇ ਸਾਹਿਬ ਨੇ ਜਿਹੜੇ ਕਹਿੰਦੇ ਸੀ ਔਰਤ ਧਰਮੀ ਨਹੀਂ ਹੋ ਸਕਦੀ, ਉਹ ਧਰਮ ਦੇ ਕੰਮਕਾਜ ਨਹੀਂ ਕਰ ਸਕਦੀ, ਜਦੋਂ ਮੇਰੇ ਸਾਹਿਬ ਨੇ 52 ਪੀੜ੍ਹੇ ਸਥਾਪਿਤ ਕੀਤੇ ਨਾ, ਉਹਨਾਂ ਪੀੜ੍ਹਿਆਂ ਦੇ ਉੱਤੇ ਬੀਬੀਆਂ ਨੂੰ ਵੀ ਸੇਵਾ ਦਾ ਮੌਕਾ ਦਿੱਤਾ। ਕਿਉਂਕਿ ਮੇਰੇ ਸਾਹਿਬ ਨੇ ਸਭ ਤੋਂ ਪਹਿਲਾਂ ਬਾਣੀ ਹੀ ਇੱਕ ਔਰਤ ਦੇ ਕੋਲੋਂ ਸੁਣੀ ਸੀ, ਜਿਹੜੀ ਉਹਨਾਂ ਦੀ ਆਪਣੀ ਨੂੰਹ ਸੀ, ਬੀਬੀ ਅਮਰੋ। ਬੀਬੀ ਅਮਰੋ ਦੇ ਕੋਲੋਂ ਸੁਣੀ ਹੋਈ ਬਾਣੀ ਉਹਨਾਂ ਦੇ ਕੰਨਾਂ ਦੇ ਵਿੱਚ ਸਦਾ ਗੂੰਜਦੀ ਹੈ। ਉਹਨਾਂ ਨੂੰ ਪਤਾ ਸੀ ਵੀ ਇੱਕ ਸਾਡੀ ਨੂੰਹ ਜੇ ਘਰ ਦੇ ਵਿੱਚ ਬਹਿ ਕੇ ਬਾਣੀ ਪੜ੍ਹਦੀ ਹੈ, ਮੇਰੇ ਭਰਾਵਾਂ ਦਾ, ਸਾਡੇ ਪਰਿਵਾਰ ਦਾ ਜੀਵਨ ਬਦਲ ਸਕਦਾ ਹੈ। ਜਦੋਂ ਹਰ ਘਰ ਦੀ ਨੂੰਹ ਆਪਣੇ ਘਰ ਦੇ ਵਿੱਚ ਬਹਿ ਕੇ ਬਾਣੀ ਪੜ੍ਹੇਗੀ ਤੇ ਪਰਿਵਾਰ ਕਿੱਦਾਂ ਨਾ ਬਦਲਣਗੇ? ਸੱਚ ਹੈ ਪਿਆਰਿਓ। ਇਸ ਕਰਕੇ ਸਤਿਗੁਰਾਂ ਨੇ ਬੀਬੀ ਅਮਰੋ ਦੇ ਕੋਲੋਂ ਕਦੀ ਬਾਣੀ ਸੁਣੀ, ਪੀੜ੍ਹੇ ਤੇ ਬਹਿ ਕੇ ਬਾਣੀ ਪੜ੍ਹਦੀ ਹੈ, ਘਰ ਦੀ ਰਸੋਈ ਦੇ ਵਿੱਚ ਬਾਣੀ ਪੜ੍ਹਦੀ ਹੈ। ਜਿੱਦਣ ਸਾਡੀ ਰਸੋਈ ਦੇ ਵਿੱਚ ਬਾਣੀ ਆ ਗਈ, ਸਾਡੇ ਘਰਾਂ ਦੇ ਵਿੱਚ ਬਾਣੀ ਆ ਗਈ, ਸਾਨੂੰ ਕਹਿਣਾ ਨਹੀਂ ਪਵੇਗਾ, ਸਾਡੇ ਬੱਚੇ ਆਪੇ ਧਰਮੀ ਹੋ ਜਾਣਗੇ, ਕਿਉਂਕਿ ਜਿੱਦਾਂ ਦੀ ਖੁਰਾਕ ਖਾਂਦੇ ਆ ਨਾ ਜੀ, ਉਦਾਂ ਦਾ ਮਨ ਤੇ ਅਸਰ ਜ਼ਰੂਰ ਹੁੰਦਾ ਹੈ। ਇਸ ਕਰਕੇ ਪਿਆਰਿਓ, ਇਹ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਮੇਰੇ ਸਾਹਿਬ ਨੇ ਔਰਤਾਂ ਨੂੰ ਵੱਡਾ ਸਨਮਾਨ ਦਿੱਤਾ, ਧਰਮ ਦੀ ਪ੍ਰਚਾਰਕ ਬਣਾ ਦਿੱਤਾ, ਔਰਤ ਨੂੰ ਧਰਮ ਦੀ ਪ੍ਰਚਾਰਕ ਬਣਾ ਦਿੱਤਾ। ਜਿੱਥੇ 22 ਮੰਜੀਆਂ ਸਥਾਪਿਤ ਕੀਤੀਆਂ, ਉੱਥੇ 52 ਪੀੜ੍ਹੇ ਸਥਾਪਿਤ ਕੀਤੇ।